ਨੈਸ਼ਨਲ ਲਾਈਵ ਸਟਾਕ ਮਿਸ਼ਨ, ਇਹ ਭਾਰਤ ਸਰਕਾਰ ਨੇ ਕਿਉਂ ਸਕੀਮ ਕੱਢੀ, ਕਿਉਂ ਇਹ 'ਚ ਇੰਨੀ ਸਬਸਿਡੀ ਦੇ ਰਹੀ ਹੈ? ਆਪਣੀ ਭਾਰਤ ਦੀ ਆਬਾਦੀ ਬਹੁਤ ਦਿਨੋਂ ਦਿਨ ਵੱਧ ਰਹੀ ਹੈ, ਭੁੱਖਮਰੀ ਵੱਧ ਰਹੀ ਹੈ, ਠੀਕ ਹੈ। ਆਪਣੇ ਮਾਸ, ਆਂਡਾ, ਮੀਟ, ਦੁੱਧ, ਅਨਾਜ, ਇਹ ਸਾਰੀਆਂ ਚੀਜ਼ਾਂ ਘਟੀ ਜਾਂਦੀਆਂ। ਉਹਦੇ ਵਾਸਤੇ ਆਪਾਂ ਨੂੰ ਬਾਹਰੋਂ ਮੰਗਾਉਣਾ ਪੈਂਦਾ ਭਾਰਤ ਨੂੰ। ਉਹਨਾਂ ਨੂੰ ਆਏ ਆ ਬਈ ਆਪਾਂ ਇੱਥੇ ਪੈਦਾ ਕਰ ਲਈਏ, ਨਾਲੇ ਨੌਜਵਾਨਾਂ ਨੂੰ, ਨਾਲੇ ਜਿਹਨਾਂ ਨੇ ਕੰਮ ਸ਼ੁਰੂ ਕਰਨਾ ਕਿਸਾਨਾਂ ਨੂੰ, ਉਹਨਾਂ ਨੂੰ ਰੁਜ਼ਗਾਰ ਮਿਲ ਜਾਊਗਾ, ਠੀਕ ਹੈ। ਨਾਲੇ ਉਹਨਾਂ ਦੀਆਂ ਬੈਂਕਾਂ ਚੱਲਦੀਆਂ, ਸਮਾਨ ਵਿਕਦਾ, ਬਹੁਤ ਕੁਝ ਹੁੰਦਾ ਹਨਾ, ਫਾਇਦਾ ਹੁੰਦਾ ਇਹਨੂੰ। ਇਹ ਸਭ ਤੋਂ ਪਹਿਲਾਂ ਸੀਗਾ, ਇਹਦੇ ਵਿੱਚ ਇਕੱਲੀਆਂ ਬੱਕਰੀਆਂ ਦਾ ਨਹੀਂਗਾ, ਇਹ 'ਚ ਪੋਲਟਰੀ ਫਾਰਮ, ਮੁਰਗੀ ਪਾਲਣ ਦਾ, ਸੂਰ ਪਾਲਣ ਦਾ ਤੇ ਇਹ ਬੱਕਰੀਆਂ ਦਾ, ਤੇ ਹੁਣ ਡੈਰੀ ਫਾਰਮ ਦਾ ਵੀ ਐਡ ਕਰਤਾ। ਪਰ ਆਪਾਂ ਨੂੰ, ਮੈਨੂੰ ਜਾਣਕਾਰੀ ਹੈਗੀ ਜਿਹੜੀ ਬੱਕਰੀਆਂ ਦੀ ਹੈ, ਉਹਦਾ ਹੀ ਮੇਰੇ ਕੋਲੇ ਸਰਟੀਫਿਕੇਟ ਹੈਗਾ, ਠੀਕ ਹੈ। ਹੁਣ ਮੈਥੋਂ ਬਾਅਦ 'ਚ ਇਹ ਨਾ ਕਿ ਵੀ ਮੈਂ ਤਾਂ ਪੋਲਟਰੀ ਫਾਰਮ ਖੋਲ੍ਹਣਾ, ਉਹਦੇ ਆਪਣਾ ਕੋਈ ਲੈਣਾ ਦੇਣਾ ਨਹੀਂ ਮੇਰਾ, ਠੀਕ ਹੈ। ਇਹ ਸੀਗੀ ਪੰਜ ਸੌ ਬੱਕਰੀਆਂ, ਪੱਚੀ ਬੱਕਰੇ, ਜਿਹੜੀ ਪਹਿਲਾਂ ਵਾਲੀ ਸਕੀਮ ਸੀ। ਇਹ 'ਚ ਕੀ ਕਰਿਆ, ਇਹਦੀ ਰਕਮ ਬਣਦੀ ਸੀ ਇੱਕ ਕਰੋੜ ਪੱਚੀ ਲੱਖ, ਉੱਤੇ ਟੱਪ ਜਾਂਦਾ ਸੀ ਕੰਮ। ਹੁਣ ਐਡਾ ਤਾਂ ਅਗਲਾ ਡਰਦੇ ਨਹੀਂ ਕੋਈ ਆਪਣਾ ਦਾ ਫਾਰਮ ਭਰਨਾ ਬਈ ਇੱਕ ਕਰੋੜ ਰੁਪਏ ਦਾ ਆਪਾਂ ਕਰਾਂਗੇ ਕੀ, ਇੰਨੇ ਤਾਂ ਲੱਗਣੇ ਨਹੀਂ ਗੇ ਹਨਾ, ਉਹ ਹੀ ਡਰਦੇ ਹੁੰਨੇ ਆਪਾਂ। ਪੰਜ ਸੌ ਬੱਕਰੀ ਵੀ ਬਹੁਤ ਹੋ ਜਾਂਦੀ, ਇੰਨੀ ਸਾਂਭੂ ਕਿਹੜਾ, ਠੀਕ ਹੈ। ਇਹ ਕੀ ਸੀਗਾ, ਜਿਹੜੇ ਮਹਾਰਾਸ਼ਟਰ ਜਾਂ ਵੱਡੇ ਲੋਕ ਸੀਗੇ, ਜਿਹੜੇ ਸੈਲਰਾਂ ਸੂਲਰਾਂ ਵਾਲੇ ਜਾਂ ਸਰਕਾਰ ਦੇ ਨੇੜੇ ਸੀਗੇ ਕਾਂਗਰਸ ਵੇਲੇ ਜਾਂ ਹੁਣ ਬੀਜੇਪੀ ਵੇਲੇ, ਉਹ ਬੰਦਿਆਂ ਨੇ ਲੋਨ ਚੱਕ ਲਏ, ਠੀਕ ਹੈ, ਪਾਸ ਕਰਾ ਲਈਆਂ। ਸਬਸਿਡੀ ਪੰਜਾਹ ਪਰਸੈਂਟ ਸੀ ਇਹ 'ਚ, ਪੰਜਾਹ ਲੱਖ ਮਾਫ, ਪੰਜਾਹ ਹੀ ਭਰਨਾ ਸੀਗਾ, ਠੀਕ ਹੈ। ਉਹ 'ਚ ਜਦੋਂ ਸਰਕਾਰ ਨੇ ਅੰਕੜੇ ਕੱਢੇ, ਇਹ 'ਚ ਕੋਈ ਛੋਟਾ ਫਾਰਮਰ ਜਾਂ ਕੋਈ ਬੰਦਾ ਆਇਆ ਹੀ ਨਹੀਂ ਗਿਆ ਇਹ 'ਚ, ਜਿਹੜਾ ਆਮ ਬੰਦਾ ਸੀਗਾ ਜਿੰਨਾ ਤੋਂ ਉਹਨਾਂ ਨੇ ਕੰਮ ਲੈਣਾ ਸੀ। ਤੇ ਤਗੜਾ ਬੰਦਾ ਸਬਸਿਡੀ ਖਾ ਕੇ ਅਗਲਾ ਕੰਮ ਛੱਡ ਕੇ ਪਰਾਂ ਜਾਂਦਾ। ਬਾਕੀ ਉਹਨਾਂ ਦੇ ਵਕੀਲ ਵਕੂਲ ਤਗੜੇ ਹੁੰਦੇ ਆ। ਆਪਣਾ ਤਾਂ ਦੋ ਡੇਢ ਲੱਖ ਰੁਪਈਆ ਨਹੀਂ, ਆਪਾਂ ਬੈਂਕ ਵਾਲੇ ਮੁੱਕਰ ਜਾਂਦੇ, ਆਪਾਂ ਨੂੰ ਚੱਕ ਕੇ ਲੈ ਜਾਂਦੇ ਆ ਨਾ। ਉਹਨਾਂ ਨੇ ਆਖਿਆ ਬਈ ਕੰਮ ਹੋ ਗਿਆ ਫੇਲ ਇਹ, ਠੀਕ ਹੈ, ਆਪਾਂ ਇਹਦੇ ਵਿੱਚ ਸੋਧ ਕਰਦੇ ਆਂ। ਮੁੜ ਕੇ ਉਹਨਾਂ ਨੇ ਕਰੀ ਸੋਧ। ਹੁਣ ਜਿਹੜੀ ਅੱਜ ਦੀ ਸਕੀਮ ਹੈਗੀ ਹੈ, ਇਹਦੇ ਵਿੱਚ ਪੰਜ ਗਰੁੱਪ ਬਣਾਤੇ ਉਹਨਾਂ ਨੇ। ਇਹ ਲਿਖਣਾ ਲਿਖ ਲਓ, ਜਿਹੜਾ ਨੂੰ ਨਹੀਂ ਆਉਂਦਾ ਉਹ ਸਮਝੀ ਜਾਓ ਜੀ। ਦੋ ਸੌ ਬੱਕਰੀ, ਦਸ ਬੱਕਰੇ, ਤਿੰਨ ਸੌ ਪੰਦਰਾਂ, ਚਾਰ ਸੌ ਵੀਹ, ਪੰਜ ਸੌ ਪੱਚੀ। ਹੁਣ ਆ ਪੰਜ ਗਰੁੱਪ ਹੈ ਇਹ 'ਚ, ਇਹ 'ਚੋਂ ਕੋਈ ਮਰਜ਼ੀ ਸਿਲੈਕਟ ਕਰ ਲਓ ਜੀ ਤੁਸੀਂ। ਇਹ ਤੁਹਾਡੀ ਆਪ ਤੇ ਵੇਖਣੀ ਹੈ ਵੀ ਜਗ੍ਹਾ ਕਿੰਨੀ ਹੈ ਸਾਡੇ ਕੋਲੇ, ਕੀ ਅਸੀਂ ਸਾਂਭ ਸਕਦੇ ਹਾਂ, ਕਿੰਨੇ ਬੰਦੇ ਆ, ਕਿੰਨੀ ਲੇਬਰ ਅਸੀਂ ਕਰ ਸਕਦੇ ਹਾਂ। ਇਹ 'ਚੋਂ ਕੋਈ ਵੀ ਸਿਲੈਕਟ ਕਰ ਲਓ ਜੀ। ਮੈਂ ਤੁਹਾਨੂੰ ਦੱਸੂਗਾ ਆਹ ਗਰੁੱਪ ਬਾਰੇ, ਜਿੰਨਾ ਦਾ ਪੈਸਾ ਦੱਸੂ, ਸਬਸਿਡੀ ਦੱਸੂ, ਸਾਰਾ ਖਰਚਾ ਵਰਚਾ ਉਹ ਆਦਾ ਗੁਣਾ ਕਰੀ ਜਾਓ। ਜਿਹਨੇ ਦੋ ਸੌ ਵਾਲੀ ਕਰਨੀ ਉਹਨੂੰ ਦੋ ਨਾਲ, ਇਹਨੂੰ ਤਿੰਨ ਨਾਲ, ਉਹਨੂੰ ਚਾਰ ਨਾਲ, ਠੀਕ ਹੈ। ਕੰਮ ਸੌਖਾ ਹੀ ਹੈ।
ਇਹਦੇ ਵਿੱਚ ਜਿਹੜੀ ਸਬਸਿਡੀ ਸਰਕਾਰ ਦੇ ਰਹੀ ਹੈ, ਪੰਜਾਹ ਪਰਸੈਂਟ ਦੇ ਰਹੀ ਹੈ ਸਾਰੇ ਗਰੁੱਪਾਂ 'ਚ, ਪੰਜਾਹ ਪਰਸੈਂਟ ਸਬਸਿਡੀ। ਇਹਦੇ ਵਿੱਚ ਕੀ ਹੁੰਦਾ? ਪੰਜਾਹ ਪਰਸੈਂਟ ਸਬਸਿਡੀ ਸੈਂਟਰ ਗਵਰਨਮੈਂਟ ਨੇ ਦੇਣੀ ਹੈ, ਮਗਰ ਰਹਿ ਗਿਆ ਪੰਜਾਹ ਪਰਸੈਂਟ, ਉਹ ਆਪਾਂ ਕਿਸ਼ਤਾਂ ਰਾਹੀਂ ਭਰਨਾ ਆਪਦਾ ਵਿਆਜ ਲਾ ਕੇ। ਇਹਦੇ ਵਿੱਚ ਦਸ ਪਰਸੈਂਟ ਵਿਆਜ ਹੈਗਾ, ਠੀਕ ਹੈ। ਪੰਜਾਹ ਪਰਸੈਂਟ ਆਪਾਂ ਜਿਹੜਾ ਰਹਿ ਗਿਆ ਉਹਦਾ ਦਸ ਪਰਸੈਂਟ ਵਿਆਜ ਨਾਲ ਆਪਾਂ ਕਿਸ਼ਤਾਂ ਭਰਨੀਆਂ, ਪੰਜ ਸਾਲਾਂ 'ਚ ਭਰ ਸਕਦੇ ਹੋ, ਉਦੋਂ ਉੱਤੇ ਵੀ ਲਿਜਾ ਸਕਦੇ ਹੋ। ਪਹਿਲੇ ਸਾਲ ਇਹਦੀ ਕੋਈ ਕਿਸ਼ਤ ਨਹੀਂ ਆਉਂਦੀ, ਕਿਉਂਕਿ ਆਪਣਾ ਫਾਰਮ ਸੈੱਟ ਕਰਨ 'ਚ, ਮੇਮਣੇ ਆਉਣ 'ਚ ਜਾਂ ਕਿਵੇਂ ਵੀ ਰੱਖ ਲਓ, ਸਾਲ ਆਪਾਂ ਨੂੰ ਲੱਗ ਜਾਂਦਾ। ਉਹ ਸਰਕਾਰ ਨੇ ਪਹਿਲਾਂ ਬਹੁਤ ਤਗੜੇ ਅਫਸਰਾਂ ਨੇ ਸਕੀਮ ਬਣਾਈ ਹੈ ਇਹ। ਹੁਣ ਕਈ ਇਹ 'ਚ ਸੋਚੀ ਬੈਠੇ ਹੋਣਗੇ ਬਈ ਪੰਜਾਹ ਪਰਸੈਂਟ ਸਬਸਿਡੀ ਆਪਾਂ ਪੁਰਾਣਾ ਕਰਜ਼ਾ ਲਾ ਲਾਂਗੇ, ਘਰ ਪਾ ਲਾਂਗੇ ਜਾਂ ਕਾਰ ਲੈ ਲਾਂਗੇ, ਉਹ ਕੰਮ ਨਹੀਂ ਇਹ 'ਚ ਹੋਣ ਦੇਣਾ। ਉਹਨਾਂ ਨੇ ਕੱਲਾ ਕੱਲਾ ਬਿੱਲ ਲੈਣਾ ਉਹਨਾਂ ਨੇ, ਠੀਕ ਹੈ, ਕੱਲੀ ਕੱਲੀ ਚੀਜ਼ ਉਹਨਾਂ ਨੇ ਚੈੱਕ ਕਰਕੇ ਫੇਰ ਉਹਨਾਂ ਨੇ ਸਬਸਿਡੀ ਦੇਣੀ ਹੈ। ਦਸ ਪਰਸੈਂਟ ਵਿਆਜ ਆ, ਪੰਜਾਹ ਪਰਸੈਂਟ ਤੁਸੀਂ, ਪੰਜਾਹ ਪਰਸੈਂਟ ਦੇ ਵਿੱਚੋਂ ਦਸ ਪਰਸੈਂਟ ਤੁਹਾਡਾ ਹੋਣਾ ਚਾਹੀਦਾ ਪਹਿਲਾਂ। ਹੁਣ ਸੌ ਬੱਕਰੀ ਦੀ ਰਕਮ ਕਿੰਨੀ ਬਣਦੀ ਹੈ? ਵੀਹ ਲੱਖ ਦਾ ਲੋਨ ਬਣਦਾ ਸਰ ਜਿਹੜਾ ਬੈਂਕ ਨੇ ਦੇਣਾ ਆਪਾਂ ਨੂੰ, ਪਲੱਸ ਢਾਈ ਤੋਂ ਤਿੰਨ ਲੱਖ ਰੁਪਈਆ ਤੁਹਾਡਾ ਖਾਤੇ 'ਚ ਹੋਣਾ ਚਾਹੀਦਾ। ਦੇਣਾ ਕਿਸੇ ਨੂੰ ਨਹੀਂ, ਸ਼ੋਅ ਕਰਨਾ ਤੁਸੀਂ ਆਦਾ ਉਧਰੋਂ ਫੜ ਕੇ ਉਧਰੋਂ ਫੜ ਕੇ ਕਿਵੇਂ ਵੀ ਸ਼ੋਅ ਕਰ ਲਓ ਜੀ। ਉਦੋਂ ਜਦੋਂ ਪਾਸ ਹੁੰਦਾ, ਜਦੋਂ ਇਹ ਨਹੀਂ ਅੱਜ ਫਾਰਮ ਭਰਦੇ ਆ ਅੱਜ ਹੋਣਾ ਚਾਹੀਦਾ ਤੁਹਾਡੇ ਖਾਤੇ 'ਚ, ਇਹ ਜਾਂ ਕੁਛ ਨਹੀਂ। ਜਿੱਦਣ ਤੁਹਾਨੂੰ ਬੈਂਕ ਨੇ ਕਹਤਾ ਬਈ ਆਹ ਤੁਹਾਡਾ ਵਿਖਾਓ ਆਪਦਾ ਫੰਡ। ਇਹ ਜਿਹੜਾ ਦਸ ਪਰਸੈਂਟ ਹੈ, ਇਹ ਬੱਕਰੀਆਂ ਦਾ ਬੀਮਾ ਹੈ। ਇਹਦੇ ਵਿੱਚ ਇੱਕ ਚੰਗੀ ਚੀਜ਼ ਐਡ ਕੀਤੀ ਹੈ, ਕਿਉਂਕਿ ਸੌ ਬੱਕਰੀ ਦੇ ਕੰਮ ਸ਼ੁਰੂ ਕਰਨਾ, ਬੱਕਰੀਆਂ ਆਪਣੀਆਂ ਮਰ ਵੀ ਸਕਦੀਆਂ, ਠੀਕ ਹੈ, ਉਹ ਬੀਮਾ ਹੋ ਜਾਂਦਾ। ਬੀਮਾ ਆਪਾਂ ਨੂੰ ਬੱਕਰੀ ਦਾ ਜਿਵੇਂ ਦਸ ਹਜ਼ਾਰ ਦੀ ਬੱਕਰੀ ਆਪਣਾ ਸੱਤ ਅੱਠ ਹਜ਼ਾਰ ਰੁਪਇਆ ਵਾਪਸ ਆ ਜਾਊਗਾ, ਠੀਕ ਹੈ। ਇਹ ਬਣ ਗਿਆ ਬਾਈ ਤੇਈ ਲੱਖ ਦਾ ਬਣ ਗਿਆ ਸਾਰਾ ਪ੍ਰੋਜੈਕਟ ਸੌ ਬੱਕਰੀ ਦਾ। ਇਹਦੇ ਵਿੱਚੋਂ ਦਸ ਲੱਖ ਸਬਸਿਡੀ ਆਊਗੀ ਤੁਹਾਨੂੰ, ਦਸ ਲੱਖ ਹੀ ਤੁਸੀਂ ਭਰਨਾ। ਹੁਣ ਉਹ ਦੇਣਗੇ ਕਿਵੇਂ, ਕਿਹੜੇ ਕਿਹੜੇ ਬੰਦੇ ਨੂੰ ਕੀ ਕੀ ਸ਼ਰਤਾਂ ਹੁੰਦੀਆਂ, ਉਹ ਵੀ ਦੱਸ ਦਿੰਦਾ। ਆ ਪਤਾ ਲੱਗ ਗਿਆ ਇੰਨਾ? ਆ ਹੋਰ ਸੌਖਾ ਕਰ ਦੇਣਾ, ਪੰਜਾਹ ਪਰਸੈਂਟ ਸਬਸਿਡੀ, ਚਾਲੀ ਬੈਂਕ ਦਾ, ਦਸ ਆਪਣਾ। ਆ ਮੋਟਾ ਮੋਟਾ ਹਿਸਾਬ ਆ ਇਹਦਾ। ਆਹ ਤਾਂ ਆਪਾਂ ਨੂੰ ਮਾਫ ਹੀ ਹੋ ਜਾਣਾ। ਇਹ ਮਾਫ ਕਰਨਾ ਉਹਨਾਂ ਨੇ ਸ਼ੈੱਡ 'ਚ ਪੈਸੇ ਸ਼ੈੱਡ ਦੇ ਦੇਣੇ ਉਹਨਾਂ ਨੇ, ਠੀਕ ਹੈ। ਆਹ ਆਪਾਂ ਨੂੰ ਭਰਨਾ ਹੁੰਦਾ। ਹੁਣ ਇਹਨੂੰ ਭਰਨ ਦਾ ਤਰੀਕਾ ਕੀ ਹੈ? ਜਦੋਂ ਤੁਹਾਡੇ ਕੋਲੇ ਸਰਟੀਫਿਕੇਟ ਆ ਗਿਆ ਟ੍ਰੇਨਿੰਗ ਦਾ, ਉਸ ਤੋਂ ਬਾਅਦ ਇੱਕ ਫਾਈਲ ਤਿਆਰ ਹੁੰਦੀ ਹੈ ਹਰੇਕ ਲੋਨ ਦੀ। ਉਹਨੂੰ ਕੌਣ ਤਿਆਰ ਕਰਦਾ ਉਹ ਵੀ ਦੱਸਦਾ, ਜਿਹਨੂੰ ਡੀ ਪੀ ਆਰ ਕਹਿ ਦਿੰਦੇ ਆ।
Detail project report, project file ਵੀ ਕਹਿ ਦਿੰਦੇ ਇਹਨੂੰ, ਠੀਕ ਹੈ। ਇਹ ਤੁਹਾਡਾ ਕੋਰਟ ਕਚਹਿਰੀਆਂ ਸੀਏ ਤਿਆਰ ਕਰਦੇ ਆ, ਇਹ ਜਿਹੜੇ ਸਾਰੇ ਲੋਨਾਂ ਦੀਆਂ ਕਰਦੇ ਆ, ਸੀਏ ਤਿਆਰ ਕਰਦੇ ਆ। ਇਹਦਾ ਖਰਚਾ ਹੁੰਦਾ ਪੰਜ ਛੇ ਹਜ਼ਾਰ ਰੁਪਿਆ ਹੁੰਦਾ, ਇਹ ਤੇ ਖਰਚਾ ਆਊਗਾ ਤੁਹਾਡਾ ਫਾਈਲ ਤੇ। ਇਹਦੇ ਵਾਸਤੇ ਦਸ ਵੀਹ ਹਜ਼ਾਰ, ਪੱਚੀ ਹਜ਼ਾਰ, ਪੰਜਾਹ ਹਜ਼ਾਰ ਇਹ ਆਏ ਨਾ ਦੇ ਦਿਓ ਜੇ ਕੋਈ ਸੋਥੋਂ ਮੰਗੇ ਤਾਂ। ਜੇ ਤੁਹਾਡੇ ਨਹੀਂ ਕੋਈ ਤਿਆਰ ਕਰਦਾ, ਸਾਨੂੰ ਦੱਸ ਦਿਓ ਜੀ, ਅਸੀਂ ਤਿਆਰ ਕਰਾ ਦਾਂਗੇ, ਆਪਣੇ ਕੋਲੇ ਵਧੀਆ ਬੰਦੇ ਹੈਗੇ ਆ। ਡੀਪੀਆਰ ਜਦੋਂ ਤੁਹਾਡੀ ਇਹ ਪ੍ਰੋਜੈਕਟ ਫਾਈਲ ਬਣ ਗਈ, ਜਿਹੜੀ ਇਹ ਸਕੀਮ ਹੈ ਇਹ ਆਨਲਾਈਨ ਹੀ ਭਰੀ ਦੀ ਹੈ। ਇੱਕ ਭਾਰਤ ਸਰਕਾਰ ਦੀ ਨਾ ਵੈਬਸਾਈਟ ਬਣੀ ਆ, ਉਹਦੇ ਮੋਦੀ ਦੀ ਫੋਟੋ ਆਊਗੀ, ਸਰਕਾਰੀ ਵੈਬਸਾਈਟ ਹੁੰਦੀ ਹੈ ਨੈੱਟ ਤੇ, ਜਿੱਥੇ ਫਾਰਮ ਭਰਦੇ ਆ ਆ ਪੋਸਟਾਂ ਦੇ, ਉੱਥੋਂ ਤੁਸੀਂ ਭਰਾ ਸਕਦੇ ਹੋ ਫਾਰਮ ਇਹਦਾ। ਬਾਕੀ ਜਿਹੜਾ ਡੀਪੀਆਰ, ਜਿਹੜਾ ਪ੍ਰੋਜੈਕਟ ਫਾਈਲ ਤਿਆਰ ਕਰਕੇ ਦਿੰਦਾ ਹੁੰਦਾ, ਇਹੀ ਬੰਦਾ ਭਰ ਕੇ ਦੇ ਦਿੰਦਾ। ਜਦੋਂ ਤੁਸੀਂ ਉੱਥੇ ਫਾਰਮ ਭਰਤਾ ਇਹ, ਉੱਥੋਂ ਇੱਕ ਕੋਡ ਮਿਲੂਗਾ ਤੁਹਾਨੂੰ, ਰਜਿਸਟ੍ਰੇਸ਼ਨ ਨੰਬਰ ਮਿਲੂਗਾ ਸੈਂਟਰ ਗਵਰਨਮੈਂਟ ਤੋਂ, ਉੱਥੋਂ ਤਾਂ ਹੀ ਕੰਮ ਹੁੰਦਾ ਇਹਦਾ। ਉਸ ਤੋਂ ਬਾਅਦ ਤੁਹਾਡਾ ਗਾਂਹ ਦਾ ਕਾਰਵਾਈ ਚੱਲ ਪੈਣੀ ਹੈ, ਵੇਟਿੰਗ ਲਿਸਟ 'ਚ ਹੁੰਦੀਆਂ, ਕਿਉਂਕਿ ਬਹੁਤ ਲੋਕ ਭਰੀ ਜਾਂਦੇ ਆ ਇਹਨੂੰ, ਠੀਕ ਹੈ। ਉਹ ਹੌਲੀ ਹੌਲੀ ਵਾਰੀ ਆ ਜਾਂਦੀ ਹੈ, ਉਹ ਵੀ ਤੁਹਾਨੂੰ ਦੱਸੂਗਾ ਕਿੱਥੋਂ ਕਿਵੇਂ ਕੀ ਹੋਣਾ। ਹੁਣ ਡੀਪੀਆਰ ਦੀ ਗੱਲ ਕਰ ਲੈਂਦੇ ਹਾਂ, ਇਹਦੇ ਵਿੱਚ ਹੁੰਦਾ ਕੀ ਆ। ਇਹ ਤੇਰਾਂ ਚੌਦਾਂ ਚੌਦਾਂ ਪੇਜਾਂ ਦੀ ਫਾਈਲ ਹੈ ਇਹ। ਇਹਦੇ ਵਿੱਚ ਤੁਹਾਡਾ ਬਾਇਓਡਾਟਾ, ਤੁਹਾਡੀ ਬੈਂਕ ਦਾ ਬਾਇਓਡਾਟਾ ਸਾਰਾ, ਕਿੰਨੀਆਂ ਬੱਕਰੀਆਂ ਸੌ ਤੇ ਕੰਮ ਕਰਨਾ, ਦੋ ਸੌ ਤੇ, ਪੰਜ ਸੌ ਤੇ, ਉਹ ਤੁਸੀਂ ਪਹਿਲਾਂ ਦੱਸਣਾ ਜਿਹੜੇ ਨੇ ਫਾਈਲ ਬਣਾਉਣੀ ਹੈ, ਠੀਕ ਹੈ। ਕੋਈ ਡਾਕੂਮੈਂਟ ਲਿਖਾਊਂਗਾ, ਉਹ ਤਿਆਰ ਕਰ ਲੈਣੇ ਆ ਤੁਸੀਂ।
इससे सौ से कम भी हो सकती हैं सर ये?
ਇਹ ਚ ਨਹੀਂ ਜੀ, ਇਹਦੇ ਵਿੱਚ ਉਹ ਦੂਜੀ ਸਕੀਮ ਹੈਗੀ, ਉਹ ਕੱਲ ਨੂੰ ਦੱਸਾਂਗੇ ਆਪਾਂ। ਉਹ ਚ ਜਿਹੜੇ ਛੋਟੇ ਲੈਵਲ ਤੇ ਪੰਜ ਲੱਖ ਦਾ ਕਰਾਉਣਾ, ਦਸ ਦਾ, ਉਹ ਵੱਧ ਤੋਂ ਵੱਧ ਵੀਹ ਲੱਖ ਦਾ ਕਰਾ ਸਕਦੇ ਆਪਾਂ, ਉਹ ਥੋੜੀ ਸਬਸਿਡੀ ਘੱਟ ਹੈ। ਇਹ ਵੱਡੀ ਜਿਹੜੀ ਮੇਨ ਇਹੀ ਹੈ। ਇਹਦੇ ਵਿੱਚ ਬੈਂਕ ਦੀ ਡਿਟੇਲ ਦੇਤੀ ਆਪਾਂ, ਪਸ਼ੂਆਂ ਦੀ ਡਿਟੇਲ ਦੇਤੀ, ਨਸਲ ਦੀ ਦੇਤੀ, ਮੈਂ ਬੀਟਲ ਬਰਬਰੀ ਕਿਹੜੀ ਹੈ, ਉਹ ਵੀ ਤੁਹਾਨੂੰ ਨਸਲ ਬਾਰੇ ਹਜੇ ਦੱਸਾਂਗੇ, ਪਰ ਇਹ 'ਚ ਤੁਸੀਂ ਪਹਿਲਾਂ ਦੱਸਣਾ ਬਈ ਅਸੀਂ ਬਰਬਰੀ ਦਾ ਚਲਾਉਣਾ ਜਾਂ ਉਹ ਕਰਨਾ ਹੈ ਹਨਾ। ਕਿੰਨੀ ਕੀਮਤ ਹੋਊਗੀ ਬੱਕਰੀ ਦੀ, ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ, ਉਹ ਵੀ ਪਹਿਲਾਂ ਦੱਸਣਾ। ਕਿੰਨਾ ਸ਼ੈੱਡ ਪਾਊਂਗਾ, ਕਿੰਨਾ ਲੇਬਰ ਦੇ ਕਮਰੇ ਪਾਊਂਗਾ, ਕਿੰਨਾ ਖੁਰਲੀਆਂ ਵਗੈਰਾ ਬਣਾਊਂਗਾ, ਕਿੰਨਾ ਪਾਣੀ ਸਟੋਰ ਕਰਨ ਵਾਸਤੇ, ਪੱਠਾ ਨੀਰਾ ਸਟੋਰ ਕਰਨ ਵਾਸਤੇ, ਕਿੰਨੀ ਮੇਰੇ ਕੋਲੇ ਜ਼ਮੀਨ ਹੋਊਗੀ ਕਿਰਾਏ ਤੇ, ਬਈ ਹਰੇ ਪੱਠੇ ਬੀਜਣੇ ਆ, ਉਹ ਬੀਜਣੇ ਆ, ਉਹ ਸਾਰਾ ਪਹਿਲਾਂ ਆਪਾਂ ਨੂੰ ਦੱਸਣਾ ਪੈਂਦਾ ਹੁੰਦਾ ਇਹ 'ਚ। ਫਿਰ ਉਹ ਫਾਈਲ ਤਿਆਰ ਕਰਦਾ ਡੀਪੀਆਰ। ਇਹ ਡੀਪੀਆਰ ਕੀ ਕਰਨਾ ਸੁਣਨੀ, ਜਿਹੜਾ ਵੈਟਰਨਰੀ ਹਸਪੀਟਲ ਆ ਤੁਹਾਡੇ, ਵੈਟਰਨਰੀ ਡਾਕਟਰ ਹੈ, ਡੰਗਰ ਡਾਕਟਰ ਆ ਸਰਕਾਰੀ, ਉਹ ਇਹਨੂੰ ਟੈਸਟਡ ਕਰੂਗਾ। ਜਦੋਂ ਟੈਸਟਡ ਕਰਾਤਾ, ਇਹ ਆਨਲਾਈਨ ਭਰ ਜਾਂਦੀ ਆ, ਉੱਥੋਂ ਆਪਾਂ ਨੂੰ ਉਹੀ ਕੋਡ ਵਗੈਰਾ ਮਿਲ ਜਾਂਦਾ, ਠੀਕ ਹੈ। ਤੁਹਾਡਾ ਗਾਂਹ ਦੀ ਗਾਂਹ ਇਹਦਾ ਹੁਣ ਜਿਹੜਾ N L M ਦਾ ਹੈਗਾ ਦਫ਼ਤਰ ਆ, ਜਿਹੜਾ ਮੇਨ ਜਿਹੜੀ ਬ੍ਰਾਂਚ ਹੈ ਇਹਦੀ ਦਿੱਲੀ ਹੈ। ਇਹ ਸੈਂਟਰ ਗਵਰਨਮੈਂਟ ਦਾ ਸਰਕਾਰੀ ਮਹਿਕਮਾ, ਇਹ ਉੱਥੇ ਦਫ਼ਤਰ ਹੈ। ਜਦੋਂ ਤੁਸੀਂ ਫਾਰਮ ਭਰਤਾ, ਤੁਹਾਡੀ ਫਾਈਲ ਉੱਥੇ ਦਿੱਲੀ ਜਾ ਵੜਨੀ ਆ, ਉਹਨਾਂ ਨੇ ਕੋਡ ਆਪਾਂ ਨੂੰ ਦੇਤਾ।
ਹੁਣ ਦਿੱਲੀ ਤੋਂ ਬਾਅਦ ਕਿਵੇਂ ਕਾਰਵਾਈ ਸ਼ੁਰੂ ਹੁੰਦੀ ਹੈ ਇਹਦੀ? ਜਿਹੜੀ ਤੁਹਾਡੀ ਰਾਜਧਾਨੀ ਹੈ, ਜਿਵੇਂ ਆਪਣੀ ਚੰਡੀਗੜ੍ਹ ਹੈ, ਕਿਸੇ ਦੀ ਕਿਹੜੀ ਹੈ, ਕਿਸੇ ਦੀ ਕਿਹੜੀ ਹੈ, ਠੀਕ ਹੈ, ਕੋਈ ਵੀ ਹੁਣ ਸਟੇਟਾਂ ਦੇ ਬਾਹਲੀਆਂ ਦੇ ਬੈਠੇ ਵਿੱਚ, ਉੱਥੇ ਵੀ ਇਹਨਾਂ ਦਾ ਇੱਕ ਦਫ਼ਤਰ ਹੁੰਦਾ N L M ਦਾ, ਉਹ ਵੀ ਸਰਕਾਰੀ ਹੁੰਦਾ ਸਾਰਾ, ਸਰਕਾਰੀ ਸੈਂਟਰ ਦੇ ਅਧਿਕਾਰੀ ਹੁੰਦੇ ਆ ਕੇਂਦਰ ਦੇ, ਠੀਕ ਹੈ। ਦਿੱਲੀ ਤੋਂ ਆ ਜਾਣੀ ਹੈ ਰਿਪੋਰਟ ਇਹ ਚੰਡੀਗੜ੍ਹ, ਉਹਨਾਂ ਨੇ ਮੇਲ ਰਾਹੀਂ ਭੇਜ ਦੇਣੀ ਹੈ ਇਹਨਾਂ ਨੂੰ ਜਾਂ ਡਾਕ ਰਾਹੀਂ, ਕਿਵੇਂ ਵੀ ਭੇਜਣਾ ਉਹਨਾਂ ਦਾ ਕੰਮ ਹੈ। ਚੰਡੀਗੜ੍ਹ ਆ ਗਈ, ਚੰਡੀਗੜ੍ਹ ਵਾਲਿਆਂ ਨੇ ਕੀ ਕਰਨਾ, ਆਪਣੇ ਜਿਹੜਾ ਜ਼ਿਲ੍ਹੇ ਦਾ ਵੱਡਾ ਹੁੰਦਾ ਪਸ਼ੂ ਪਾਲਣ ਦਾ ਡਾਇਰੈਕਟਰ ਬਹਿੰਦਾ ਜਿੱਥੇ ਵਿਭਾਗ ਹੁੰਦਾ ਸਾਰੇ ਜ਼ਿਲ੍ਹੇ ਦਾ, ਜਿਵੇਂ ਬਠਿੰਡੇ ਆਪਣੇ ਹੈਗਾ I T I ਚੌਂਕ 'ਚ, ਠੀਕ ਹੈ, ਜ਼ਿਲ੍ਹੇ 'ਚ ਆ ਜਾਣੀ ਹੈ ਆਪਣੇ ਡਾਇਰੈਕਟਰ ਨੂੰ ਪਸ਼ੂਆਂ ਦੇ ਨੂੰ। ਉੱਥੋਂ ਆ ਗਈ, ਜ਼ਿਲ੍ਹੇ ਵਾਲੇ ਨੇ ਕੀ ਕਰਨਾ ਹੈ, ਜਿਹੜੇ ਵੈਟਰਨਰੀ ਤੋਂ ਆਪਾਂ ਟੈਸਟਡ ਕਰਾਈ ਆ, ਆਪਣੇ ਚਾਰ ਪੰਜ ਪਿੰਡਾਂ ਦਾ ਵੱਡਾ ਸਰਕਾਰੀ ਹਸਪਤਾਲ ਹੁੰਦਾ ਪਸ਼ੂਆਂ ਦਾ, ਉਹ ਇੰਸਪੈਕਟਰ ਰੈਂਕ ਦਾ ਹੁੰਦਾ ਉੱਥੇ ਡਾਕਟਰ ਆ ਜਿਹੜਾ ਹੁੰਦਾ, ਹੁਣ ਨਵੇਂ ਮੁੰਡੇ ਹੈਗੇ ਬਹੁਤ ਵਧੀਆ, ਠੀਕ ਹੈ, ਉਹਦੇ ਕੋਲੇ ਆਏ ਨਾ ਡਾਕਟਰ ਕੋਲੇ, ਬਈ ਆ ਤਫਤੀਸ਼ ਕਰਕੇ ਲਿਆ। ਉਹਨੇ ਆਪਾਂ ਨੂੰ, ਇਹਨਾਂ ਨੇ ਵੀ ਆਪਾਂ ਨੂੰ ਫੋਨ ਕਰਨਾ, ਇਹਨੇ ਵੀ ਆਪਾਂ ਨੂੰ ਕਰਨਾ ਬਈ ਆ ਰਿਹਾ ਮੈਂ, ਠੀਕ ਹੈ। ਹੁਣ ਇੱਕ ਇਹ ਦਿਮਾਗ ਚੋਂ ਗੱਲ ਕੱਢ ਦਿਓ, ਤੁਹਾਡੇ ਕੋਲੇ ਪਹਿਲਾਂ ਕਿੰਨੀਆਂ ਮਰਜ਼ੀ ਬੱਕਰੀਆਂ, ਪੁਰਾਣਾ ਸ਼ੈੱਡ ਆ, ਉਹ ਇਹਦੇ ਵਿੱਚ ਨਹੀਂ ਚੱਲਣਾ, ਨਵੇਂ ਸਿਰੋਂ ਬਣੂਗਾ ਸਾਰਾ ਕੁਛ। ਤੁਹਾਡੇ ਕੋਲੇ ਬੱਕਰੀਆਂ ਹੈਗੀਆਂ ਜਾਂ ਨਹੀਂ ਹੈਗੀਆਂ, ਕੋਈ ਲੈਣਾ ਦੇਣਾ ਨਹੀਂ ਇਸ ਸਕੀਮ ਨਾਲ, ਠੀਕ ਹੈ। ਇਹ ਨਾ ਹੋਵੇ ਊਂ ਹੀ ਕਿਤੇ ਆਂਢੀਆਂ ਗੁਆਂਢੀਆਂ ਜਦੋਂ ਡਾਕਟਰ ਨੇ ਆਉਣਾ ਸੌ ਬੱਕਰੀ ਕਰੀ ਬੈਠੇ ਹੋ ਘਰੇ, ਇਹ ਕਰਦੇ ਆ, ਠੀਕ ਹੈ, ਤੇ ਉਹ ਨਹੀਂ ਕੰਮ ਕਰਨਾ ਤੁਸੀਂ। ਡਾਕਟਰ ਨੇ ਫੋਨ ਲਾ ਦੇਣਾ, ਉਹਦਾ ਸੇਵਾ ਪਾਣੀ ਚੰਗਾ ਕਰਨਾ, ਚਾਹ ਪਾਣੀ ਚੰਗਾ ਪਿਆਉਣਾ, ਕਿਉਂਕਿ ਇਹਨੇ ਰਿਪੋਰਟ ਬਣਾਉਣੀ ਆ ਬਈ ਬੰਦੇ ਰੀਅਲ ਹੈਗੇ ਆ, ਕਿਵੇਂ ਦੇ ਆ, ਕਿਵੇਂ ਫਰਾਡ ਹੈ। ਪੈਸੇ ਪੂਸੇ ਨਹੀਂ ਦੇਣੇ, ਕੋਈ ਚਾਰ ਪੰਜ ਸੌ ਤੇਲ ਪਾਣੀ ਵਾਸਤੇ ਦੇਣਾ ਦੇ ਦਿਓ ਜੀ, ਇਹ ਨਾ ਹੋਵੇ ਦਸ ਹਜ਼ਾਰ ਉਦਣ ਹੀ ਇਹਨੂੰ ਕੱਢ ਕੇ ਫੜਾ ਦਿਓ ਬਈ ਸਾਡਾ ਪਾਸ ਕਰਾ ਦੂਗਾ ਕਿਤੇ, ਠੀਕ ਹੈ। ਕੁਛ ਨਹੀਂ ਕਰਨਾ, ਡਾਕਟਰ ਨੇ ਆਉਣਾ ਤੁਹਾਡੇ ਕੋਲੇ, ਜਿਹੜੇ ਬੰਦੇ ਦੇ ਨਾਂ ਤੇ ਹੈ ਉਹਦੇ ਸਾਰੇ ਡਾਕੂਮੈਂਟ ਉਹਨੇ ਫੋਟੋ ਸਟੇਟ ਲੈਣੀਆਂ, ਜਿਵੇਂ ਆਪਾਂ ਆਹ ਤੁਹਾਡੀਆਂ ਲਈਆਂ ਆਧਾਰ ਕਾਰਡ ਦੀਆਂ, ਇੱਕ ਆਹ ਡੀ ਪੀ ਆਰ ਦੀ ਸਾਰੀ ਤੁਸੀਂ ਕਢਾ ਕੇ ਰੱਖਣੀਆਂ ਇਹਦੀਆਂ ਦੋ ਕਾਪੀਆਂ, ਇੱਕ ਉਹ ਕਾਪੀ ਇਹਦੀ ਲਊਗਾ, ਇੱਕ ਜਿਹੜੀ ਜਗ੍ਹਾ ਦੀ ਆਪਾਂ ਫੋਟੋ ਦਿੱਤੀ ਹੈ ਜਿੱਥੇ ਫਾਰਮ ਪਾਉਣਾ ਉਹ ਜਗ੍ਹਾ ਦੇਖੂਗਾ, ਉੱਥੋਂ ਦੀ ਲੋਕੇਸ਼ਨ, ਉੱਥੋਂ ਆਪਦੀ ਫੋਟੋ ਫੇਰ ਖਿੱਚ ਕੇ ਲੈ ਕੇ ਜਾਊਗਾ, ਸਾਰੇ ਡਾਕੂਮੈਂਟਸ ਉੱਥੋਂ ਸਾਈਨ ਕਰਾ ਕੇ ਉਹ ਲੈ ਕੇ ਜਾਊਗਾ, ਠੀਕ ਹੈ। ਉਹਨੇ ਰਿਪੋਰਟ ਬਣਾ ਕੇ ਫਿਰ ਜ਼ਿਲ੍ਹੇ ਨੂੰ ਵਾਲਿਆਂ ਨੂੰ ਦੇ ਦੇਣੀ ਹੈ, ਡਾਇਰੈਕਟਰ ਨੂੰ, ਬਈ ਬੰਦਾ ਰੀਅਲ ਹੈਗਾ ਵਾਕਈ, ਆਹ ਪਿੰਡ ਦਾ ਵਾਕਈ ਸਾਰਾ ਕੁਝ ਹੈਗਾ ਇਹਦੇ ਕੋਲੇ, ਠੀਕ ਹੈ ਹੈਗਾ। ਉਹਨੇ ਕੀ ਕਰਨਾ, ਇਹਨਾਂ ਨੇ ਫਾਈਲ ਆਪਣੀ ਸਾਰੀ ਬਣਾ ਕੇ ਫਿਰ ਚੰਡੀਗੜ੍ਹ ਤੋਰ ਦੇਣੀ ਹੈ। ਹੁਣ ਜਿਹੜੀਆਂ ਪੰਜਾਬ ਦੀਆਂ ਫਾਈਲਾਂ ਜ਼ਿਆਦਾ ਚੰਡੀਗੜ੍ਹ ਫਸ ਰਹੀਆਂ, ਇੱਥੋਂ ਬਹੁਤ ਔਖੀਆਂ ਪਾਸ ਹੋ ਰਹੀਆਂ, ਠੀਕ ਹੈ, ਲੇਟ ਹੋ ਰਹੀਆਂ, ਕਿਵੇਂ ਵੀ ਕੀ ਕਾਰਨ ਹੈ ਉਹ ਇਹਨਾਂ ਨੂੰ ਪਤਾ। ਇੱਥੋਂ ਚੰਡੀਗੜ੍ਹੋਂ ਜਦੋਂ ਪਾਸ ਹੋ ਗਈ ਫਿਰ ਤੁਹਾਡਾ ਸੌ ਪਰਸੈਂਟ ਲੋਨ ਹੋ ਹੀ ਜਾਣਾ। ਜਦੋਂ ਚੰਡੀਗੜ੍ਹੋਂ ਫੇਰ ਦਿੱਲੀ ਜਾਣੀ ਹੈ, ਦਿੱਲੀ ਵਾਲਿਆਂ ਨੇ ਕੀ ਕਰਨਾ, ਦੋ ਮੇਲਾਂ ਕੱਢਣੀਆਂ, ਦੋ ਚਿੱਠੀਆਂ ਕੱਢਣੀਆਂ। ਇੱਕ ਇਹਨਾਂ ਦਾ ਮਹਿਕਮਾ ਹੁੰਦਾ ਸਬਸਿਡੀ ਵਾਲਾ ਸੈਂਟਰ ਗੌਰਮੈਂਟ ਦਾ, ਠੀਕ ਹੈ, ਇੱਕ ਉਹਨੂੰ ਪਾ ਦੇਣੀ ਹੈ, ਇੱਕ ਉਹਨਾਂ ਨੇ ਭੇਜ ਦੇਣੀ ਹੈ ਆਪਣੀ ਜਿਹੜੀ ਬੈਂਕ ਦਾ ਆਪਾਂ ਐਡਰੈਸ ਦਿੱਤਾ ਹੋਇਆ। ਹੁਣ ਬੈਂਕ ਸੁਣ ਲਓ ਕਿਹੜੀ ਕਿਹੜੀ ਹੈ, ਸਰਕਾਰੀ ਸਾਰੀਆਂ ਬੈਂਕਾਂ ਦਾ ਭਰ ਸਕਦੇ ਆ ਤੇ ਅਰਧ ਸਰਕਾਰੀ ਬੈਂਕ।
ਪਰ ਕੋਸ਼ਿਸ਼ ਕਰੋ ਜੇ ਸਰਕਾਰੀ ਬੈਂਕ ਹੀ ਹੋਵੇ ਤੁਹਾਡੀ।
ਐਸ ਬੀ I ਦੇ ਵਿੱਚ।
ਹਾਂ, ਹੁਣ ਤੁਹਾਡਾ ਅਕਾਊਂਟ ਨਹੀਂ ਹੈਗਾ, ਤੁਸੀਂ ਜਾ ਕੇ ਅਕਾਊਂਟ ਸਰਕਾਰੀ ਬੈਂਕ 'ਚ ਖੁਲਾ ਲਓ ਜੀ, ਠੀਕ ਹੈ। ਉਹਨਾਂ ਨੇ ਇੱਕ ਕੱਢ ਦੇਣੀ ਹੈ ਬੈਂਕ ਨੂੰ। ਹੁਣ ਬੈਂਕ ਵਾਲਿਆਂ ਦਾ ਕੀ ਕੰਮ ਆ? ਬੈਂਕ ਵਾਲਿਆਂ ਨੇ ਚੈੱਕ ਕਰਨਾ ਸਾਰਾ ਬਈ ਬੰਦਾ ਪਹਿਲਾਂ ਫਰਾਡ ਤਾਂ ਨਹੀਂ, ਕੋਈ ਕਿਸੇ ਦੇ ਪੈਸੇ ਤਾਂ ਨਹੀਂ ਆਪਣੀ ਬੈਂਕ ਦੇ ਰੱਖੇ, ਜਾਂ ਕਿਵੇਂ ਵੀ ਆ, ਕੋਈ ਡਿਫਾਲਟਰ ਤਾਂ ਨਹੀਂ ਇਹ, ਠੀਕ ਹੈ। ਉਹਨਾਂ ਨੇ ਵੇਖ ਕੇ ਸਾਰਾ ਕੁਝ ਉਹਨਾਂ ਨੇ ਹਾਂ ਕਹਿ ਦੇਣੀ ਹੈ ਸੈਂਟਰ ਗੌਰਮੈਂਟ ਨੂੰ ਬਈ ਬੰਦਾ ਓਕੇ ਆ, ਆਉਣ ਦਿਓ, ਠੀਕ ਹੈ। ਉਹਨਾਂ ਨੇ ਸਾਰੇ ਪੈਸੇ ਦੇ ਦੇਣੇ ਆਪਾਂ ਨੂੰ, ਸਬਸਿਡੀ ਉਹਨਾਂ ਨੂੰ, ਉਹ ਵੀ ਤੁਹਾਨੂੰ ਦੱਸੂ ਕਿਹੜੇ ਤਰੀਕੇ ਨਾਲ, ਠੀਕ ਹੈ। ਹੁਣ ਬੈਂਕ ਨੇ ਕੀ ਕਰਨਾ, ਜਦੋਂ ਤੁਹਾਡਾ ਲੋਨ ਪਾਸ ਹੋ ਗਿਆ ਉਦੋਂ ਬਾਅਦ ਦਸ ਪਰਸੈਂਟ ਚਾਹੀਦਾ। ਜੇ ਸੌ ਬੱਕਰੀ ਦਾ ਕਰਾਉਣਾ, ਦੋ ਢਾਈ ਲੱਖ ਰੁਪਈਆ ਤੁਹਾਡੇ ਖਾਤੇ 'ਚ ਉਦੋਂ ਹੋਣਾ ਚਾਹੀਦਾ, ਠੀਕ ਹੈ। ਹੁਣ ਬੈਂਕ ਨੇ ਕਾਰਵਾਈ ਸ਼ੁਰੂ ਕਰ ਦੇਣੀ ਆ ਆਪਦੀ। ਉਹਨਾਂ ਨੇ ਤੁਹਾਨੂੰ ਦੋ ਕਿਸ਼ਤਾਂ 'ਚ ਪੈਸੇ ਦੇਣੇ ਆ। ਪਹਿਲੀ ਕਿਸ਼ਤ ਦਸ ਲੱਖ ਦੀ ਤੁਹਾਨੂੰ ਅਕਾਊਂਟ 'ਚ ਆ ਜਾਣੀ ਹੈ। ਉਹਦਾ ਕੀ ਕਰਨਾ ਤੁਸੀਂ? ਸ਼ੈੱਡ ਪਾਉਣਾ, ਜਿਹੜਾ ਪ੍ਰੋਜੈਕਟ ਫਾਈਲ ਦੇ ਵਿੱਚ ਦੱਸਿਆ ਇੰਨੇ ਬਾਏ ਇੰਨੇ ਦਾ, ਆਹ ਵਾੜੀਆਂ, ਆਹ ਸਟੋਰ ਤੇ ਆਹ ਕੁਛ ਇਹਦੇ ਵਿੱਚ ਦੱਸਿਆ, ਉਹਦੇ ਮੁਤਾਬਕ ਹੀ ਪਊਗਾ। ਉੱਥੇ ਤੁਸੀਂ ਹੋਰ ਦੱਸੀ ਜਾਂਦੇ ਹੋ, ਜਗ੍ਹਾ ਬਦਲਤੀ ਤਾਂ ਵੀ ਨਹੀਂ ਤੁਹਾਨੂੰ ਮੁੜ ਕੇ ਕੋਈ ਸਬਸਿਡੀ ਕੁਛ ਨਹੀਂ ਆਉਣਾ ਤੁਹਾਡਾ।
ਇੱਕ ਜਗ੍ਹਾ ਆਪਦੇ ਨਾਂ ਹੋਣੀ ਚਾਹੀਦੀ ਹੈ ਜੀ।
ਉਹ ਵੀ ਬਈ ਸਾਰਾ ਦੱਸਦਾ। ਜਦੋਂ ਦਸ ਲੱਖ ਰੁਪਈਆ ਆ ਗਿਆ ਇਹਦਾ, ਤੁਸੀਂ ਪਾਉਣਾ ਸ਼ੈੱਡ, ਸਾਰੇ ਬਿੱਲ ਹੋਣੇ ਚਾਹੀਦੇ ਜੀ ਐਸ ਟੀ ਵਿਦ। ਇਹ ਨਹੀਂ ਮੇਰੇ ਵਾਂਗੂ ਸਵਾ ਨੰਬਰ ਡੇਢ ਨੰਬਰ ਇੱਟ ਨਹੀਂ ਚੱਲਣੀ, ਠੀਕ ਹੈ। ਪੂਰੀ ਇੱਟ ਸੀਮੈਂਟ ਸਾਰੇ ਪੂਰਾ ਏ ਟੂ ਜ਼ੈਡ ਕੱਲੀ ਕੱਲੀ ਚੀਜ਼ ਤੁਹਾਡੇ ਕੋਲੇ ਬਿੱਲ ਹੋਣੇ ਚਾਹੀਦੇ ਆ। ਜਦੋਂ ਤੁਸੀਂ ਸਾਰਾ ਧਾਮ ਝਾਮ ਪਾ ਲਿਆ, ਉਦੋਂ ਤੁਸੀਂ ਉਹਨਾਂ ਨੂੰ ਦੱਸਣਾ ਬਈ ਸ਼ੈੱਡ ਪੈ ਗਿਆ ਜੀ। ਉਹਨਾਂ ਨੇ ਇੱਕ ਟੀਮ ਭੇਜਣੀ ਹੈ ਚੰਡੀਗੜ੍ਹੋਂ, ਇਹਨਾਂ ਨੇ ਚੰਡੀਗੜ੍ਹ ਵਾਲਿਆਂ ਨੇ, ਬਈ ਦੇਖ ਕੇ ਆਓ। ਫਿਰ ਉਹਨਾਂ ਨੇ ਸਾਰਾ ਚੈੱਕ ਕਰਨਾ, ਜਿਵੇਂ ਸਰਪੰਚ ਤੇ ਕਾਰਵਾਈ ਹੁੰਦੀ ਹੈ ਆਪਣੇ ਪਿੰਡਾਂ 'ਚ, ਠੀਕ ਹੈ। ਉੱਥੇ ਤਾਂ ਘਾਲਾ ਮਾਲਾ ਚੱਲ ਜਾਂਦਾ, ਪਰ ਇੱਥੇ ਨਹੀਂ ਚੱਲਣਾ। ਉਹਨਾਂ ਨੇ ਜਦੋਂ ਸਾਰਾ ਦੇਖ ਲਿਆ, ਬਿੱਲ ਦੇਖ ਲਏ ਬਈ ਸਾਰਾ ਕੁਝ ਸਹੀ ਲਾਇਆ, ਉਹਨਾਂ ਨੇ ਕੀ ਕਰਨਾ, ਦਸ ਲੱਖ ਦੇ ਵਿੱਚੋਂ ਪੰਜ ਲੱਖ ਸਬਸਿਡੀ ਤੁਹਾਡੀ ਲਿਖ ਕੇ ਭੇਜ ਦੇਣੀ ਵੀ ਪੰਜ ਲੱਖ ਇਹਦੇ ਖਾਤੇ 'ਚ ਆ ਜੇ, ਤੁਹਾਡੇ ਖਾਤੇ 'ਚ ਪੰਜ ਲੱਖ ਮਹੀਨੇ ਡੇਢ ਮਹੀਨੇ 'ਚ ਹੀ ਆ ਜਾਣਾ। ਇਹ ਨਹੀਂਗਾ ਰੋਟਾਵੀਟਰ ਵਾਲਿਆਂ ਵਾਂਗੂ ਜਾਂ ਹੋਰ ਤੁਹਾਡੀ ਸਬਸਿਡੀ ਨਾ ਮਿਲੂਗੀ, ਮਿਲੂਗੀ ਮਿਲੂਗੀ ਜਦੋਂ ਲੋਨ ਪਾਸ ਹੋ ਗਿਆ। ਦਿਮਾਗ 'ਚ ਨਹੀਂ ਰੱਖਣੀ ਵੀ ਸਬਸਿਡੀ ਨਾ ਜਾਣੀ, ਸਬਸਿਡੀ ਸੌ ਪਰਸੈਂਟ ਆਊਗੀ ਤੁਹਾਡੀ। ਪੰਜ ਲੱਖ ਆ ਗਿਆ ਤੁਹਾਡਾ, ਪੰਜ ਲੱਖ ਆਪਣਾ ਹੋ ਗਿਆ ਜਿਹੜਾ ਲੋਨ ਹੋ ਗਿਆ, ਠੀਕ ਹੈ। ਉਹਨਾਂ ਨੇ ਬੈਂਕ ਨੂੰ ਕਹਿ ਦੇਣਾ, ਉੱਪਰ ਵੀ ਕਹਿ ਦੇਣਾ ਬਈ ਓਕੇ ਆ ਬੰਦਾ, ਇਹਨੂੰ ਬੱਕਰੀਆਂ ਦੇ ਪੈਸੇ ਦਸ ਲੱਖ ਰੁਪਏ ਉਹਨਾਂ ਨੇ ਬੱਕਰੀਆਂ ਵਾਸਤੇ ਭੇਜ ਦੇਣਾ ਆਪਾਂ ਨੂੰ, ਜਿਹੜੇ ਜਾਨਵਰ ਲੈਣੇ ਆ ਆਪਾਂ। ਕੁਛ ਆ ਮਸ਼ੀਨ ਕਟਰ ਕੁਟਰ ਆਪਣਾ ਹੋਰ ਕੋ ਵਿੱਚ ਪਾ ਦਿੰਨੇ ਆਪਾਂ, ਉਹ ਹੋ ਜਾਂਦਾ। ਇਹਦੇ ਵਿੱਚ ਤੁਸੀਂ ਦੋ ਤਿੰਨ ਲੱਖ ਰੁਪਇਆ ਬਚਾ ਸਕਦੇ ਹੋ ਆਪਦਾ, ਠੀਕ ਹੈ, ਚੋਰੀਆਂ ਉਹਨਾਂ ਤੋਂ, ਪਰ ਇਦੋਂ ਵੱਧ ਨਹੀਂ ਬਚਾ ਸਕਦੇ। ਇਹ ਨਹੀਂ ਆ ਬਈ ਦਸ ਲੱਖ ਤੁਸੀਂ ਗੱਡੀ ਤੇ ਲਾ ਦੋਗੇ ਜਾਂ ਘਰ ਪਾ ਲਓਗੇ, ਠੀਕ ਹੈ। ਦਸ ਲੱਖ ਰੁਪਇਆ ਦੇ ਤਾਂ ਬੱਕਰੀਆਂ ਲਿਆਂਦੀਆਂ, ਬੱਕਰੀਆਂ ਦਾ ਬੀਮਾ ਹੋ ਗਿਆ, ਟੈਗ ਲੱਗ ਗਏ ਕੰਨਾਂ ਨੂੰ, ਸਾਰਿਆਂ ਦੇ ਕੰਨਾਂ ਦੇ ਟੈਗ ਲੱਗਦੇ ਆ ਉਹ 'ਚ, ਠੀਕ ਹੈ। ਉਹ 'ਚ ਉਹਨਾਂ ਨੇ ਚੈੱਕ ਕਰਨ ਆਉਣਾ ਫੇਰ ਬੱਕਰੀਆਂ, ਕਦੋਂ ਵੀ ਆ ਸਕਦੇ ਜਦੋਂ ਤੁਸੀਂ ਦੱਸਤਾ ਬਈ ਸਾਡੇ ਵੱਲੋਂ ਓਕੇ ਆ, ਠੀਕ ਹੈ। ਜਦੋਂ ਆ ਗਿਆ ਉਹਨਾਂ ਨੇ ਚੈੱਕ ਕਰਕੇ ਬੱਕਰੀਆਂ ਸਾਰੀਆਂ ਉਹੀ ਨਸਲ ਦੀਆਂ, ਉਹੀ ਉਮਰ ਦੀਆਂ, ਉਹੀ ਸਾਰਾ ਉਹਨਾਂ ਨੂੰ ਪਤਾ ਲੱਗ ਗਿਆ। ਇਹ ਨਾ ਹੋਵੇ ਇੱਕ ਸਾਲ ਦੀ ਆਖੀਏ ਤੇ ਉੱਥੇ ਸੌ ਮੇਮਣਾ ਬੰਨੀ ਫਿਰੋ, ਉਹਨਾਂ ਨੇ ਫੇਲ ਕਰ ਜਾਣਾ ਤੁਹਾਡਾ ਸਾਰਾ ਕੁਝ। ਉਹੀ ਦੰਦ ਦੀਆਂ ਹੋਣੀਆਂ ਚਾਹੀਦੀਆਂ ਬੱਕਰੀਆਂ ਸਾਰੀਆਂ। ਇੰਨਾ ਬੀਟਲ ਕਹਿ ਕੇ ਤੁਸੀਂ ਦੇਸੀ ਬੱਕਰੀਆਂ ਦਿਖਾ ਸਕਦੇ ਹੋ ਕਾਲੀਆਂ ਜਿਹੜੀਆਂ, ਕਿਉਂਕਿ ਇੰਨਾ ਉਹਨਾਂ ਨੂੰ ਪਤਾ ਨਹੀਂ ਹੁੰਦਾ, ਠੀਕ ਹੈ। ਬਰਬਰੀ ਕਹਿ ਕੇ ਤੁਸੀਂ ਦੇਸੀ ਬਰਬਰੀਆਂ ਦਿਖਾ ਸਕਦੇ ਹੋ, ਪਰ ਬਰਬਰੀ ਕਹਿ ਕੇ ਬੀਟਲ ਬੰਨੀ ਬੈਠੇ ਹੋ ਜਾਂ ਬੀਟਲ ਕਹਿ ਕੇ ਬਰਬਰੀ ਬੰਨੀ ਬੈਠੇ ਹੋ, ਉਹਦਾ ਮੇਲ ਗੇਲ ਨਹੀਂ ਹੋਣਾ ਤੁਹਾਡਾ। ਜਦੋਂ ਉਹਨਾਂ ਨੂੰ ਪਤਾ ਲੱਗਾ ਸਾਰੀਆਂ ਬੱਕਰੀਆਂ, ਉਹਨਾਂ ਨੇ ਪੰਜ ਲੱਖ ਰੁਪਈਆ ਤੁਹਾਡੀ ਦੂਜੀ ਸਬਸਿਡੀ ਉਹ ਵੀ ਤੁਹਾਡੀ ਪਾਸ ਕਰ ਦੇਣੀ ਹੈ। ਸਬਸਿਡੀ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਤੁਹਾਡੀ ਪੂਰੀ ਸਬਸਿਡੀ ਤੁਹਾਡੇ ਖਾਤੇ 'ਚ ਆ ਜਾਣੀ ਹੈ। ਉਸ ਤੋਂ ਬਾਅਦ ਤੁਸੀਂ ਇਹ ਬੱਕਰੀਆਂ ਵੇਚੋ, ਮਕਾਨ ਢਾਓ, ਕੁਛ ਵੀ ਕਰੋ, ਪਰ ਜੇ ਤੁਸੀਂ ਦਸ ਬੱਕਰੀਆਂ ਵਿੱਚੋਂ ਕੱਢਤੀਆਂ, ਤੁਹਾਡੀ ਕਿਸ਼ਤ ਨਹੀਂ ਪੂਰੀ ਹੋਣੀ ਮੁੜ ਕੇ। ਇਹ ਸਰਕਾਰ ਨੇ, ਵੱਡੇ ਵੱਡੇ ਅਫਸਰਾਂ ਨੇ ਬਹੁਤ ਸਕੀਮ ਲਾ ਕੇ ਬਣਾਈ ਹੈ। ਇਹਦੇ ਵਿੱਚ ਪ੍ਰੋਜੈਕਟ ਫਾਈਲ 'ਚ ਇਹ ਵੀ ਦੱਸਿਆ, ਸਾਡੇ ਇੰਨੇ ਮੇਮਣੇ ਆਉਣਗੇ, ਇੰਨਾ ਸਾਡਾ ਖਰਚਾ ਹੋਊਗਾ, ਇੰਨਾ ਪੱਠੇ ਨੀਰੇ ਦਾ ਖਰਚਾ ਹੋਊਗਾ। ਬੈਂਕ ਨੂੰ ਦੱਸਾਂਗੇ ਆਪਾਂ ਵਿੱਚ ਉਹਦੇ, ਬੈਂਕ ਫੇਰ ਹੀ ਆਪਾਂ ਨੂੰ ਲੋਨ ਦੇਊਗੀ ਨਾ ਬਈ ਹਾਂ ਇਹ ਸਾਰਾ ਹੁੰਦਾ ਉਹਦੇ ਵਿੱਚ।
ਮੰਥਲੀ ਹੋਊਗੀ ਕਿਸ਼ਤ, ਮੰਥਲੀ ਹੋਊਗੀ?
ਇਹਦੇ ਵਿੱਚ ਮੰਥਲੀ ਕਰ ਸਕਦੇ ਹੋ, ਤਿੰਨ ਮਹੀਨਿਆਂ ਤੋਂ ਕਰ ਸਕਦੇ ਹੋ, ਛਮਾਹੀ ਕਰ ਸਕਦੇ ਹੋ, ਪਰ ਤੁਸੀਂ ਛਮਾਹੀ ਲਿਖਣੀ ਹੈ ਕਿਉਂਕਿ ਉਦੋਂ ਬੱਕਰੀ ਸੂ ਪੈਂਦੀ ਹੈ। ਜਦੋਂ ਮੇਮਣੇ ਆਉਣਗੇ, ਆਪਣੀ ਇਨਕਮ ਹੋਊਗੀ ਜਾਂ ਪਿਛਲੇ ਮੇਮਣਿਆਂ ਦੀ ਇਨਕਮ ਹੋਊਗੀ, ਆਪਾਂ ਕਿਸ਼ਤ ਭਰ ਸਕਦੇ ਹਾਂ।